ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਕੇਂਦਰੀ ਮੰਤਰੀ ਨਿਤਿਨ ਗਡਕਰੀ ਦੇ ਕੋਲ ਲੋਹੀਆਂ ਖਾਸ ਫਲਾਈਓਵਰ ਦਾ ਮੁੱਦਾ ਉਠਾਉਂਦਿਆਂ ਮੰਗ ਕੀਤੀ ਹੈ ਕਿ ਉੱਥੇ ਰੇਲਵੇ ਲਾਈਨਾਂ ਤੇ ਬਣਨ ਵਾਲਾ ਪੁਲ ਪਿਲਰਾਂ ਤੇ ਬਣਾਇਆ ਜਾਵੇ। ਪਾਰਲੀਮੈਂਟ ਦੇ ਚੱਲ ਰਹੇ ਸਰਦ ਰੁੱਤ ਦੇ ਸੈਸ਼ਨ ਦੌਰਾਨ ਸੰਤ ਸੀਚੇਵਾਲ ਨੇ ਕੇਂਦਰੀ ਮੰਤਰੀ ਸ਼੍ਰੀ ਨਿਤਿਨ ਗਡਕਰੀ ਨੂੰ ਉਹਨਾਂ ਦੇ ਦਫ਼ਤਰ ਦੇ ਵਿੱਚ ਜਾ ਕੇ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਹੈ। ਉਹਨਾਂ ਦੱਸਿਆ ਕਿ ਲੋਹੀਆਂ ਖਾਸ ਤੇ ਬਣਨ ਵਾਲਾ ਫਲਾਈਓਵਰ ਕੌਮੀ ਮਾਰਗ ਸੱਤ ਸੌ ਤਿੰਨ ਏ ਤੇ ਬਣ ਰਿਹਾ ਹੈ। ਇਹ ਪੁਲ ਲੋਹੀਆਂ ਸ਼ਹਿਰ ਦੇ ਇੱਕ ਹਿੱਸੇ ਨੂੰ ਦੋ ਭਾਗਾਂ ਦੇ ਵਿੱਚ ਵੰਡ ਦੇਵੇਗਾ, ਜਿਸ ਦੇ ਨਾਲ ਛੋਟਾ-ਮੋਟਾ ਰੋਜ਼ਗਾਰ ਕਰਨ ਵਾਲੇ ਦੁਕਾਨਦਾਰਾਂ ਦਾ ਕਾਰੋਬਾਰ ਠੱਪ ਹੋ ਕੇ ਰਹਿ ਜਾਵੇਗਾ।
ਲੋਹੀਆਂ ਖਾਸ ਪੁਲ ਬਣ ਰਿਹਾ ਆਪਣਾ ਰੇਲਵੇ ਕ੍ਰੋਸ, ਜਿਹੜੀ ਬੜੀ ਵੱਡੀ ਸਮੱਸਿਆ ਉਹਦਾ। ਹੁਣ ਉਹ ਜਦੋਂ ਉਹਦਾ ਨਕਸ਼ਾ ਵਗੈਰਾ ਜਿਹੜੇ ਉਹਨਾਂ ਦੇਖਿਆ, ਸਾਰੇ ਉੱਥੋਂ ਦੀ ਨਗਰ ਪੰਚਾਇਤ ਵੀ, ਇਲਾਕਾ ਨਿਵਾਸੀ ਵੀ ਸਾਰੇ, ਬਾਬਾ ਜੀ ਆਹ ਜਿਹੜਾ ਹੈਗਾ ਜੇ ਇਹ ਇਸ ਤਰ੍ਹਾਂ ਪੁਲ ਬਣ ਗਿਆ ਤੇ ਫਿਰ ਤਾਂ ਅਸੀਂ ਵੰਡੇ ਜਾਵਾਂਗੇ, ਦੂਸਰੇ ਬੰਨੇ ਆਵਾਜਾਈ ਸਾਡੀ ਬੰਦ ਹੋਊਗੀ, ਸਾਡਾ ਤਾਂ ਵਪਾਰ ਦਾ। ਅਤੇ ਅਸੀਂ ਫਿਰ ਉਹ ਸਪੈਸ਼ਲ ਤੌਰ 'ਤੇ ਉਹਨਾਂ ਨੂੰ ਮਿਲਣ ਵਾਸਤੇ ਗਏ ਸੀ ਅਤੇ ਉਹਨਾਂ ਨੇ ਬਹੁਤ ਉਸ ਗੱਲ ਨੂੰ ਸੁਣਿਆ ਅਤੇ ਉਹਨਾਂ ਦੇ ਨਾਲ ਉਹਨਾਂ ਨੇ ਦੱਸਿਆ ਕਿ ਬਾਬਾ ਜੀ ਇਹ ਬਹੁਤ ਪਹਿਲਾਂ ਵੀ ਮੈਂ ਸਾਨੂੰ ਇਹੋ ਜਿਹੇ ਜਿਹੜੇ ਹੈਗੇ ਆ ਇਹ ਸ਼ਿਕਾਇਤਾਂ ਆਈਆਂ। ਅਤੇ ਉਹਨਾਂ ਨੇ ਕਿਹਾ ਕਿ ਜਿਹੜੀ ਹੈਗੀ ਆ ਹੁਣੇ ਉਹਨਾਂ ਨੇ ਸੈਕਟਰੀ ਨੂੰ ਆਪਣੇ ਨੂੰ ਬੁਲਾ ਕੇ ਉਹਨਾਂ ਨੂੰ ਵੀ ਇਹਨਾਂ ਨੂੰ ਇੱਕ ਨਿਰਦੇਸ਼ ਜਾਰੀ ਕਰੋ ਵੀ ਜਿੱਥੇ ਵੀ ਆਬਾਦੀ ਦੇ ਵਿੱਚ ਇਹ ਆਪਾਂ ਨੂੰ ਫਲਾਈਓਵਰ ਬਣਾਉਣਾ ਪੈਂਦਾ, ਉਹਦੇ ਵਿੱਚ ਉਹ ਮਿੱਟੀ ਭਰਨ ਵਾਲਾ ਜਿਹੜਾ ਹੈਗਾ ਉਹ ਨਾ ਹੋਵੇ, ਉਹ ਸਾਰਾ ਪਿੱਲਰਾਂ ਦੇ ਉੱਤੇ ਹੋਵੇ, ਤਾਂ ਕਿ ਲੋਕਾਂ ਦੀ ਆਵਾਜਾਈ ਦੇ ਉੱਤੇ ਵੀ ਕੋਈ ਫਰਕ ਨਾ ਪਵੇ ਅਤੇ ਉਹਨਾਂ ਦਾ ਜਿਹੜਾ ਹੈਗਾ ਆਪਸ ਵਿੱਚ ਆਵਾਜਾਈ ਆ ਉਹ ਵੀ ਜਿਹੜੀ ਹੈਗੀ ਉਹ ਬਣੀ ਰਹੇ।
ਸੰਤ ਸੀਚੇਵਾਲ ਨੇ ਦੱਸਿਆ ਕਿ ਕੇਂਦਰੀ ਮੰਤਰੀ ਨਿਤਿਨ ਗਡਕਰੀ ਦੇ ਨਾਲ ਮੁਲਾਕਾਤ ਬਹੁਤ ਹੀ ਸੁਖਾਵੇਂ ਮਾਹੌਲ ਦੇ ਵਿੱਚ ਹੋਈ ਹੈ। ਉਹਨਾਂ ਨੇ ਉਸ ਵੇਲੇ ਅਧਿਕਾਰੀਆਂ ਨੂੰ ਹਦਾਇਤਾਂ ਕੀਤੀਆਂ ਕਿ ਉਹ ਇਸ ਸਮੱਸਿਆ ਨੂੰ ਤੁਰੰਤ ਹੱਲ ਕਰਨ ਦੀ ਕਾਰਵਾਈ ਕਰਨ। ਉਹਨਾਂ ਸੰਤ ਸੀਚੇਵਾਲ ਜੀ ਨੂੰ ਭਰੋਸਾ ਦਿੱਤਾ ਹੈ ਕਿ ਉਹਨਾਂ ਦੀ ਇਸ ਮੰਗ ਤੇ ਗੰਭੀਰਤਾ ਦੇ ਨਾਲ ਵਿਚਾਰ ਕੀਤਾ ਜਾਵੇਗਾ ਤੇ ਇਸ ਦਾ ਯੋਗ ਹੱਲ ਵੀ ਕੱਢਿਆ ਜਾਵੇਗਾ। ਕੇਂਦਰੀ ਮੰਤਰੀ ਨੇ ਸੰਤ ਸੀਚੇਵਾਲ ਨੂੰ ਜਾਣੂ ਕਰਵਾਇਆ ਕਿ ਅਜਿਹੀਆਂ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਸ਼ਿਕਾਇਤਾਂ ਆਈਆਂ ਨੇ। ਉਹਨਾਂ ਅਧਿਕਾਰੀਆਂ ਨੂੰ ਇਹ ਹਦਾਇਤ ਵੀ ਕੀਤੀ ਹੈ ਕਿ ਉਹ ਜਿੱਥੇ-ਜਿੱਥੇ ਵੀ ਆਬਾਦੀ ਵਾਲਾ ਇਲਾਕਾ ਹੋਵੇ, ਉਸ ਸ਼ਹਿਰ ਨੂੰ ਦੋ ਹਿੱਸਿਆਂ ਦੇ ਵਿੱਚ ਨਾ ਵੰਡਣ।
ਨਿਤਿਨ ਗਡਕਰੀ ਅੱਗੇ ਤੁਸੀਂ ਸੁਲਤਾਨਪੁਰ ਲੋਧੀ ਨੂੰ ਲੈ ਕੇ ਵੀ ਗੱਡੀਆਂ ਨੂੰ ਲੈ ਕੇ ਮੁੱਦੇ ਰੱਖੇ ਸੀ, ਉਹਨਾਂ ਨੇ ਇਸ ਦਾ ਕੀ ਰਿਸਪੌਂਸ ਦਿੱਤਾ?
ਕਿਹੜੀ ਗੱਡੀਆਂ ਕਿਹੜੀ?
ਸੁਲਤਾਨਪੁਰ ਲੋਧੀ ਤੁਸੀਂ ਕਹਿੰਦੇ ਸੀ ਨਾ ਗੱਡੀਆਂ ਦੀਆਂ ਰੁਕਦੀਆਂ ਨਹੀਂ ਸੀ ਜਾਂ ਦੋ ਮਿੰਟ ਵੀ ਰੁਕਣ ਲਈ।
ਹਾਂ, ਉਹ ਹੈਗਾ ਉਹਦੇ ਜਿਹੜਾ ਹੈਗਾ ਰੇਲਵੇ ਵਿਭਾਗ, ਕੁਛ ਦੋ ਐਕਸਪ੍ਰੈਸ ਗੱਡੀਆਂ ਇੱਥੇ ਲੰਘਦੀਆਂ ਵਾ, ਪਰ ਉਹ ਰੁਕਦੀਆਂ ਨਹੀਂ ਗੀਆਂ, ਅਤੇ ਉਹਨਾਂ ਨੂੰ ਵੀ ਦੋ ਮਿੰਟ ਇੱਥੇ ਜੇ ਰੁਕਣ, ਉਹਦੇ ਨਾਲ ਜਿਹੜਾ ਹੈਗਾ ਦੂਰੋਂ ਆ ਰਿਹਾ ਯਾਤਰੀ ਉਹ ਵੀ ਦੋ ਮਿੰਟਾਂ ਦੇ ਵਿੱਚ ਉਤਰ ਵੀ ਸਕਦਾ, ਜੇ ਚੜ੍ਹਨਾ ਹੋਵੇ ਉਹ ਜਾ ਵੀ ਸਕਦਾ, ਬੜੀਆਂ ਫਾਸਟ ਗੱਡੀਆਂ। ਸੋ ਉਹ ਉਹਨਾਂ ਨੇ ਵੀ ਉਹ ਜਿਹੜਾ ਹੈਗਾ ਗੱਲ ਨੂੰ ਸੁਣਿਆ ਤਾਂ ਉਹਨੇ ਕਹਿੰਦੇ ਕਿ ਅਸੀਂ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦਾ ਨਾਮ ਦੇ ਉੱਤੇ ਉਹਨਾਂ ਦੇ ਘਰ ਨੂੰ ਉਹਨਾਂ ਦੇਖਣ ਵਾਸਤੇ ਦੁਨੀਆ ਭਰ ਤੋਂ ਸੰਗਤਾਂ ਆਉਂਦੀਆਂ। ਅਤੇ
ਐਕਸਪ੍ਰੈਸ ਹਾਈਵੇ ਬਾਬਾ ਇੱਕ ਨਿਕਲ ਰਿਹਾ ਬੜਾ ਆਪਣਾ ਸੁਲਤਾਨਪੁਰ ਲੋਧੀ ਦਾ ਵੀ ਕਾਫੀ ਏਰੀਆ ਵਾ, ਉੱਧਰਲੇ ਸਾਰੇ ਏਰੀਆ ਹੈਗਾ ਵਾ, ਉਹਦੇ ਵਿੱਚ ਦੇਖਣ 'ਚ ਆਇਆ ਕਿ ਐਕਸਪ੍ਰੈਸ ਹਾਈਵੇ ਵਿੱਚ ਵੇ ਦੇ ਵਿੱਚ ਵੀ ਮਿੱਟੀ ਪਾ ਕੇ ਫਿਰ ਉਹਨੂੰ ਉੱਚਾ ਚੱਕਿਆ ਜਾ ਰਿਹਾ ਔਰ ਕਈ ਵਾਰੀ ਜਿਹੜੇ ਇੱਕ ਖੇਤ ਇੱਧਰਲੇ ਖੇਤ ਉਹ ਟੁੱਟ ਜਾਂਦਾ।
ਨਹੀਂ, ਉਹਨਾਂ ਨੇ ਇਹ ਗੱਲ ਇਹ ਗੱਲ ਕਹੀ ਹੈ ਕਿ ਜਿੱਥੇ ਜਿਹੜਾ ਹੈਗਾ ਇਹ ਜੋ ਵੀ ਲੰਘਦੇ ਆ, ਜੇ ਤੋਂ ਗਰੀਨਰੀ ਵਿੱਚ ਦੀ ਲੰਘਦੇ ਆ ਅਤੇ ਉੱਥੇ ਉਹ ਬਣ ਜਾਣ, ਕੋਈ ਹਰਜ ਨਹੀਂ ਗਾ, ਕਿਉਂਕਿ ਉੱਥੇ ਦੋਹੀਂ ਬੰਨੀ ਖੇਤ ਆ ਅਤੇ ਕੋਈ ਪ੍ਰੋਬਲਮ ਨਹੀਂ। ਹਾਂ, ਜਿੱਥੇ ਕੋਈ ਇਸ ਤਰ੍ਹਾਂ ਦਾ ਜਿਹੜੀ ਹੈਗੀ ਆਬਾਦੀ ਆ ਜਾਂ ਇਹੋ ਜਿਹੇ ਹੈ, ਉੱਥੇ ਜਿਹੜਾ ਹੈਗਾ ਉੱਥੇ ਉਹਨਾਂ ਨੂੰ ਇਹ ਜਿਹੜਾ ਹੈਗਾ ਉਹ ਤੋਂ ਜੋ ਵੀ ਉਹ ਜਿਹੜਾ ਹੈਗਾ ਪਿੱਲਰਾਂ 'ਤੇ ਹੋਣ, ਨਾ ਕਿ ਉੱਥੇ ਮਿੱਟੀ ਪਾ ਕੇ ਉਹ ਜਿਹੜਾ ਹੈਗਾ ਵੇ ਬਣੇ।
ਅਤੇ ਜਿਹੜੇ ਜਾਨਵਰ ਪਸ਼ੂ ਉਹਨਾਂ ਵਾਸਤੇ ਵੀ ਫਿਰ ਉਸ ਕੁਛ ਏਰੀਏ 'ਚ।
ਹਾਂ, ਇਹ ਜਿਹੜਾ ਵੇਈਂ ਦੇ ਉੱਤੇ ਸਾਨੂੰ ਵੀ ਜਿਹੜਾ ਹੈਗਾ ਜਦੋਂ ਇਹਦਾ ਉਹਨਾਂ ਨੇ ਦਿਖਾ ਲਿਆ ਸੀ ਕਿ ਨਾਲ ਦੀ ਵੇਈਂ ਦੇ ਦੋਨੋਂ ਕਿਨਾਰਿਆਂ ਦੇ ਉੱਤੇ ਹੋਰ ਵੀ ਦਰਿਆਵਾਂ ਦੇ ਉੱਤੇ ਉਹ ਨਾਲ ਦੀ ਉਹ ਵੇ ਛੱਡਣਗੇ ਤਾਂ ਕਿ ਉਹ ਉਹਦੇ ਵਿੱਚ ਦੀ ਜਿਹੜੇ ਹੈਗੇ ਉਹ ਜਾਨਵਰ ਜਾਂ ਹੋਰ ਵੀ ਕੁਛ ਹੈ ਜਿਹੜੇ ਇਹਨਾਂ ਨਦੀਆਂ ਦਰਿਆਵਾਂ ਦੇ ਕੰਢਿਆਂ ਦੇ ਉੱਤੇ ਰਹਿੰਦੇ ਆ ਜਾਂ ਇਹਦੇ ਉੱਤੇ ਸਫ਼ਰ ਕਰਦੇ ਆ, ਜਿਹੜੇ ਆਪਾਂ ਨਹੀਂ ਉਹਨਾਂ ਨੂੰ ਸਮਝਦੇ, ਪਰ ਉਹ ਇਹਦੇ ਉੱਤੋਂ ਦੀ ਲੰਘਦੇ ਆ, ਸੋ ਉਹਨਾਂ ਵਾਸਤੇ ਵੀ ਉਹ ਵੇ ਜਿਹੜਾ ਹੈਗਾ ਉਹ ਛੱਡਣਗੇ।
ਇੱਕ ਹੋਰ ਵੀ ਮੁੱਦਾ ਮੇਰੇ ਖਿਆਲ ਤੁਸੀਂ ਚੱਕਿਆ ਸੀ ਜਿੱਥੇ ਹਜ਼ੂਰ ਸਾਹਿਬ ਜਾਣ ਵਾਲੀ ਟ੍ਰੇਨਾਂ ਜਿਹੜੀਆਂ ਹੈਗੀਆਂ ਉਹਨਾਂ ਵਿੱਚ ਐਕਸਟਰਾ ਡੱਬੇ ਲਾਉਣ ਵਾਸਤੇ ਉਹਦਾ।
ਉਹ ਆਗੂ ਵੀ ਸਾਰੇ ਜਿਹੜੇ ਹੈਗੇ ਆ ਕੁਛ ਗੁਰਮੁਖਾਂ ਵੱਲੋਂ, ਗੁਰਦੁਆਰਾ ਬੇਰ ਸਾਹਿਬ ਵੱਲੋਂ ਵੀ ਉਹਨਾਂ ਨੇ ਕਿਹਾ ਸੀਗਾ ਕਿ ਇੱਕ ਗੱਡੀ ਜਿਹੜੀ ਹੈਗੀ ਆ ਉਹ ਕੁਛ ਦਿਨ ਵਾਸਤੇ ਜੇਕਰ ਉਹਨਾਂ ਦੇ ਡੱਬੇ ਵਧਾਏ ਜਾਣ ਅਤੇ ਤਾਂ ਕਿ ਉਹਨਾਂ ਨੂੰ ਜਿਹੜੇ ਜਦੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਅਵਤਾਰ ਪੁਰਬ ਹੁੰਦਾ ਅਤੇ ਬਹੁਤ ਸੰਗਤਾਂ ਜਿਹੜੀਆਂ ਦਰਸ਼ਨ ਦੀਦਾਰੇ ਵਾਸਤੇ ਨੰਦੇੜ ਸਾਹਿਬ ਜਾਂਦੀਆਂ, ਸੋ ਹਜ਼ੂਰ ਸਾਹਿਬ ਦੇ ਚਾਲੇ ਪਾਉਂਦੀਆਂ, ਉਹ ਉਹਨ ਉਹਨੇ ਦਿਨ ਜਿਹੜੀ ਹੈਗੀ ਹੈ ਜੇਕਰ ਉਹਨਾਂ ਨੂੰ ਨਾਲ ਹੋਰ ਡੱਬੇ ਲਾ ਦਿੱਤੇ ਜਾਣ ਤਾਂ ਕਿ ਵੱਧ ਤੋਂ ਵੱਧ ਜਿਹੜੀ ਹੈਗੀ ਹੈ ਉਸੇ ਰੇਲ ਦੇ ਨਾਲ ਹੋਰ ਵੱਧ ਤੋਂ ਵੱਧ ਜਿਹੜੇ ਗੁਰੂ ਘਰ ਜਾਣ ਵਾਲੇ ਦਰਸ਼ਨ ਅਬਿਨਾਸੀ ਆ ਉਹ ਉੱਥੋਂ ਜਿਹੜਾ ਹੈਗਾ ਲਾਹਾ ਲੈ ਲੈਣ। ਸੋ ਉਹਨਾਂ ਨੇ ਵੀ ਉਹਨਾਂ ਨੂੰ ਉਹ ਗੱਲ ਨੂੰ ਨੋਟ ਕੀਤਾ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ, ਕਿਉਂਕਿ ਸਾਰੇ ਗੁਰੂ ਘਰ ਦੇ ਨਾਲ ਜੁੜੇ ਹੋਏ ਸਾਰੇ ਮੁੱਦੇ ਸੀ। ਉਹਨਾਂ ਨੇ ਆਸਰਾ ਕਰਦੇ ਆ ਕਿ ਜ਼ਰੂਰ ਇਹਨਾਂ ਦੇ ਉੱਤੇ ਅਮਲ ਹੋਵੇ।
News desk report, live Punjabi T V.